ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਅੱਜ ਧਨੌਲਾ ਬੱਕਰਾ ਮੰਡੀ ਤੇ ਜੀ। ਇਹ ਬੱਕਰਾ ਮੰਡੀ ਹਰ ਬੁੱਧਵਾਰ ਬੱਕਰਾ ਮੰਡੀ ਲੱਗਦੀ ਹੈ ਜੀ। ਬਾਈ, ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਮਾਨ ਕਾਲੇ ਕੇ ਵਾਲਾ ਪੇਜ ਆ ਜੀ ਆਪਣਾ, ਉਹਨੂੰ ਫੋਲੋ ਕਰਿਓ ਜੀ। ਦਿਖਾਉਣਾ ਤੁਹਾਨੂੰ ਬੱਕਰਾ ਬੱਕਰੀ ਤੇ ਮੇਮਣਾ ਮੇਮਣੀ ਦੇ ਭਾਅ ਭੰਤ ਜੀ, ਤੇ ਭੇਡੂ ਤੋਂ ਇਲਾਵਾ ਹੋਰ ਕੁੱਤੇ, ਮੁਰਗੇ, ਮੁਰਗਿਆਂ ਦੇ ਵੀ ਸੌਦੇ ਹੁੰਦੇ ਨੇ ਬਾਈ। ਖਾਨ ਤੇ ਸਦੀਕ ਇੱਥੇ ਬਾਈ ਸੌਦਾ ਕਰਾਉਂਦੇ ਨੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ।
ਇਹਨਾਂ ਨੇ ਹੱਕ ਲੈਣਾ ਆਪਦਾ, ਸੌਦਾ ਕਰਾਉਣਾ। ਤੈਨੂੰ ਪੁੱਗਦਾ ਉਹ ਤੂੰ ਦੇਂਗਾ, ਮੈਨੂੰ ਪੁੱਗਦਾ ਉਹ ਮੈਂ ਲਾਉਣੇ, ਮੈਂ ਸਾਈ ਫੜ ਕੇ ਆਪਣੇ ਹੱਥ 'ਚ ਲੈ ਜਾਊਂ। ਨਹੀਂ ਪੁੱਗਦਾ ਉਹ, ਕਿਉਂ ਜੀ? ਮੈਂ ਆਪਦਾ ਬਾਈ, ਨਗ ਮਗਰ ਪਤਾ ਕੀ ਗੱਲ, ਸੁਣ ਲੈ ਮੇਰੀ ਗੱਲ, ਤੂੰ ਛੱਡ ਖਹਿੜਾ, ਤੂੰ ਇਹਦੇ ਨਾਲ ਪਹਿਲਾਂ ਤੈਅ ਕਰ ਆਪਦਾ ਦਲਾਲੀ, ਤੈਅ ਕਰ ਵੀ ਮੈਂ 500 ਦੂੰ, 1000 ਦੂੰ, ਤੂੰ ਤੈਅ ਕਰ।
ਨਗ ਮਗਰ ਹੀ ਹੁੰਦਾ ਵੀਰੇ। ਬਸ।
ਕਿਉਂ ਜੀ?
ਵੀ ਕੈ ਨਗ ਨੇ, ਸਾਰੀ ਗੱਲਬਾਤ ਕਰ ਤੂੰ।
ਤਿੰਨ ਨੇ ਜੀ।
ਮੈਂ ਤਿੰਨ ਨਗਾਂ ਦਾ ਪੁੱਛ ਲੈ ਇਹਨੂੰ।
ਬਿਲਕੁਲ, ਬਿਲਕੁਲ। ਤਿੰਨੇ ਦੱਸ ਕੱਢ ਕਿੰਨੇ ਦੇ ਵੇਚਣੇ, ਵੇਚਣ ਵਾਲੇ ਪਾਸੇ ਆਈਂ।
ਤੂੰ ਖੁਸ਼ ਹੋ ਕੇ ਦੇ ਦੀਂ ਜਿਹੜਾ ਕੋਈ ਦੇਣਾ ਬਾਈ ਤੈਨੇ, ਛੱਡ ਖਹਿੜਾ।
ਦੱਸ, ਹਾਂ ਨਾ।
ਤੁਸੀਂ ਦੱਸੋ, ਮੈਂ ਤੁਹਾਨੂੰ ਦੱਸਤਾ।
42,000 ਦੀਆਂ ਦੇ ਦੇ।
ਨਹੀਂ, ਨਹੀਂ।
ਮੈਂ ਤਾਂ ਪੁੱਛਿਆ ਵੀ ਨਹੀਂ ਕਿਸੇ ਨੂੰ। ਪੁੱਗਦੀਆਂ ਕਿੰਨੇ ਦੀਆਂ ਫਿਰ ਹੁਣ? ਹਾਂ ਨਾ।
ਕਿਹੜੀਆਂ ਨੇ?
ਆਹ ਆਹ ਤਿੰਨੇ ਆ।
ਆਹੀ ਤਿੰਨੇ ਨੇ।
ਚਾਰ ਬੱਚੇ ਇਹਨਾਂ ਮਗਰ ਗੱਡੀ।
ਹੋਰ ਜੀ। ਹਾਂ, ਬੋਲ, ਬੋਲ, ਬੋਲ। ਕੱਲਾ ਮੁੱਲ ਮੰਗਣ ਨਾ ਸਿੱਖ, ਇਹ ਵੇਚਣ ਵੀ ਸਿੱਖ, ਰਾਹ ਵੀ ਪਾਉਣ ਸਿੱਖ। ਵੀ ਆਹ ਮੇਰਾ ਮੁੱਲ ਆ ਵੀਰੇ, ਮੈਂ ਇਦੂੰ ਘੱਟ ਦੇਣੀਆਂ ਨਹੀਂ।
ਦੰਦ ਚੜ੍ਹੀਆਂ ਨੇ ਮੈਂ ਸਾਰੇ।
2000 ਰੁਪਇਆ ਘੱਟ ਦੇ ਚੱਲ।
ਕਿੰਨੇ ਤੋਂ? 60 ਮੁੱਲ ਆ।
ਉਹ ਅੱਖਾਂ ਖੁੱਲ ਗਈਆਂ ਉਧਰੋਂ ਦੀਆਂ ਨੀਮੇ ਦੀਆਂ। ਨੀਮੇ ਨੇ ਅੱਖਾਂ ਪੂਰੀਆਂ ਹੀ ਖੋਲ੍ਹ ਕੇ ਦੇਖਿਆ।
ਮੈਂ ਦੇਖਣੇ ਹੀ ਇਹਨੂੰ ਪਤਾ ਵੀ ਮੁੱਲ ਵੱਧ ਕਰੀ ਜਾਂਦਾ ਤੇ ਰਾਹ ਵੀ ਕੋਈ ਨਹੀਂ।
ਕੋਈ ਨਹੀਂ ਫਿਰ, ਜੇ ਇੱਕੋ ਲਖਤੀ ਉਹਨੇ ਕਹਤਾ ਵੀ ਇੰਨੇ ਦਾ, ਫਿਰ ਤੁਸੀਂ ਓਨੇ ਵੀ ਨਹੀਂ ਦੇਣੇ।
ਨਾ, ਦੇਵਾਂਗੇ।
ਤਾਂ ਇਹ ਕਰਨਾ ਹੀ ਪੈਂਦਾ, ਇਹ ਤਾਂ ਜਾਬਤਾ।
ਨਹੀਂ, ਦੇਵਾਂਗੇ। ਨਹੀਂ ਜੀ, ਪਹਿਲਾਂ ਵੀ ਇਹ ਬੱਕਰੇ ਦਾ ਕਰਕੇ ਤੇ 19 ਮੁੱਲ ਆ, 17.5 ਹੀ ਦੇਣਾ।
ਇਹ 12.5 ਲਾ ਕੇ ਚਲਾ ਗਿਆ ਨੀਮਾ, ਹੁਣ ਤੇਰੀ ਤੂੰ ਲਾ ਕੇ ਚਲਾ ਗਿਆ, ਮੈਂ 13,000 ਫਿਰ ਵੀ ਕਹਿਤਾ ਤੁਹਾਡੇ ਪਿੱਛੋਂ ਇਹਨੂੰ ਆਪਦਾ।
ਦੱਸ ਫੇਰ।
ਦੱਸੋ, ਛੱਡੋ ਖਹਿੜਾ। ਮੈਨੂੰ ਇਹਨੇ ਆਪ ਦੱਸਿਆ, ਝੂਠ ਨਹੀਂ ਬੋਲਿਆ, ਕਹਿੰਦਾ 12.5 ਲਾ ਕੇ।
12.5 ਮੈਂ ਲਾਇਆ, ਖੜੇ ਆ ਖਾਨ ਸਾਹਿਬ,
ਮੈਂ 13,000 ਰੁਪਇਆ ਹੁਣ ਵੀ ਲੈਣਾ ਬਾਈ, ਮੈਂ 13,000।
ਇਹਨੇ ਵੀ ਸਹੀ ਦੱਸਿਆ।
ਇਹ ਆਪਾਂ
ਨਾਲ ਨਾਲ ਬੱਕਰਾ ਹੀ ਵੇਚ ਦੂੰ, ਤਿੰਨੇ ਬੱਕਰੀਆਂ ਵੇਚ ਲੈ, ਕਿੰਨੇ ਦੇ ਵੇਚਦਾ?
ਹਾਂ।
ਤੁਸੀਂ ਲਾਓ ਫਿਰ, ਲਾਓ।
ਮੈਨੂੰ ਇੱਕ ਵਾਰੀ ਮਾੜਾ ਜਿਹਾ ਰਾਹ ਜਿਹਾ ਬਣਾ ਦੇ, ਮੈਨੂੰ ਤੁਰਨਾ
ਦੇਖ ਬਾਈ, ਕੈਮਰਾ ਚੱਲਦਾ ਹੁਣ, ਇੱਥੇ ਲੁੱਕ ਲਪੇਟਾ ਹੈ ਹੀ ਨਹੀਂ ਕੋਈ।
ਬਸ।
ਬਸ। ਕਿਉਂ ਜੀ?
ਰਾਹ ਜਿਹਾ ਬਣਾ ਦੇ ਨਾ, ਤੁਰਨਾ ਸੌਖਾ ਹੋ ਜਾਂਦਾ ਹੈ। ਮੰਜ਼ਿਲ ਤੇ। ਹੈਂ? ਨਹੀਂ ਹੈਗੇ, ਕਿਸੇ ਨੂੰ ਪੁੱਛ ਲੈ, ਨਹੀਂ ਹੈਗੇ ਇਹਨਾਂ ਦੇ। ਬੋਲ, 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 ਬੋਲ।
ਚਾਰਾਂ ਦੀ ਨਿਬੇੜ ਦੋ।
ਮੈਂ ਤਾਂ ਸਾਰੀ ਕਿਹਾ, ਮੈਂ ਤਾਂ ਆਪਾਂ ਛੇਆਂ ਦੀ ਕਿਹਾ।
ਬੱਕਰੀਆਂ ਤਿੰਨ ਆ, ਬੱਕਰਾ ਉਹ ਲੈਂਦੇ ਅੱਡ ਹੈਗੇ ਲੈਣ ਵਾਲੇ।
ਮੇਮਣੇ ਆ ਚਾਰ ਇਹਨਾਂ ਮਗਰ। ਚਾਰ ਮੇਮਣੇ।
ਚਾਰ ਮੇਮਣੇ। ਲੈ ਫੜ ਯਾਰ, ਹੱਥ ਪਹਿਲਾਂ ਖੋਲ੍ਹ ਲੈ ਕੰਜਰ ਦਾ, ਵੇਚਣ ਵਾਲੇ ਪਾਸੇ ਵੀ ਆ ਜਾ। ਬੋਲ ਕਿੰਨੇ ਦੀਆਂ ਦਿੰਦਾ ਹੁਣ, ਇੱਕੋ ਹੀ ਗੱਲ ਕਹਿ ਦੇ।
ਪਤਾ ਕੀ, ਜਿੱਥੇ ਮੰਗ ਕੇ ਖੜਾ ਖੜਾ ਰਿਹਾ, ਉਹਦਾ ਕੋਈ ਚੱਕਰ ਨਹੀਂ, ਅਸੀਂ ਪਰੇ ਹੋ ਜਾਂਦੇ ਹਾਂ।
ਬਸ। ਉਹ ਤੇਰਾ ਧਾਰਾ ਮੰਗੀ ਜਾ ਵੀਰੇ, ਸੌਦਾ ਨਹੀਂ ਬਣਨਾ। ਹਾਂ।
55,000 ਦੀਆਂ।
ਹੁਣ ਮੈਂ ਦੱਸਾਂ ਉਹਨੂੰ, ਮੈਂ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ ਆ। ਫੜ, ਮੈਂ ਹੀ ਦੱਸੂਗਾ। 45,000 ਦੀਆਂ ਦੇ ਤਿੰਨੇ।
ਨਹੀਂ।
ਤਿੰਨੇ ਬਈ?
ਤਿੰਨੇ ਹੀ।
ਕਿਹੜੀਆਂ ਨੇ?
ਆ ਖੜੀਆਂ ਤਿੰਨੇ।
ਆ ਖੜੀਆਂ 1, 2, 3।
ਨਿੰਮੇ ਨੇ ਮੈਨੇ ਕਹਿਣਾ ਨਹੀਂ, ਨਿੰਮੇ ਨੇ ਕਹਿ ਤੀ ਛੋਟੀ ਜਿਹੀ ਵਿੱਚ।
ਕਿਉਂ ਮੈਂ ਦੱਸੀ ਘੱਟ ਰਿਹਾ ਮੁੱਲ ਹੁਣ?
ਯਾਰ ਪਤਾ ਕੀ ਗੱਲ, ਬੜਾ ਛੋਟਾ ਦੜੇ ਦੇ ਹੁੰਦਾ ਵਾ।
ਫਰਕ ਤਾਂ ਕੋਈ ਹੈ ਨਹੀਂ।
ਠੀਕ ਹੈ ਗੱਲ।
ਆਹੀ ਨੇ ਜੀ, ਆਹੀ।
ਮੰਨ ਗੱਲ ਨੂੰ।
ਨਹੀਂ।
ਉਹ ਤਾਂ ਫੰਡਰ ਆ।
ਹਾਂ।
ਘਾਟਾ ਪੈਂਦਾ ਉਹਦਾ ਕੀ।
ਵਾਧਾ ਕਿਵੇਂ ਹੁੰਦਾ?
ਵਾਧਾ ਤੁਸੀਂ ਵਧਾਓਗੇ ਫਿਰ ਵਾਧਾ ਹੋ ਹਾਂ।
ਹੋਰ 1000 ਲਾ ਲੈ। ਚੱਕ।
ਨਹੀਂ।
ਇਹ ਸਿੱਖ ਚੜਾਈ ਉਹ ਚੱਲ ਆ ਜਾ ਜਾ।
ਉਰੇ ਫੜਾ। ਕੀ ਹੋ ਗਿਆ? ਉਰੇ ਫੜਾ।
8000 ਦੀ, 10,000 ਦੀ ਛਾਲ ਮਾਰ ਗਿਆ।
ਕੋਈ ਨਹੀਂ।
ਮੇਰੇ ਕਹਿਣ ਤੋਂ।
ਛਾਲ ਮਾਰ ਗਿਆ।
ਉਹ ਵੀ ਘਟਾਊਗਾ ਉਹਨਾਂ ਨੂੰ।
ਸੌਦੇ ਚ ਤੇਰੀ ਦੁਕਾਨਦਾਰੀ ਹੈ।
ਉਹ ਪਤਾ ਪੁੱਗਦਾ ਲੈਣਾ।
ਦੁਕਾਨ 'ਚ ਸੌਦਾ ਰੱਖੇਗਾ ਤਾਂ ਫੇਰ ਗਾਹਕ ਆਊ ਤੇਰੇ ਕੋਲੇ।
ਮੈਂ ਮੰਨਦਾ ਤੇਰੀ ਗੱਲ ਦਾ, ਪਤਾ ਕੀ ਗੱਲ ਹੈ?
ਕਿਉਂ ਜੀ?
ਨਹੀਂ ਆਉਂਦਾ ਨਹੀਂ। ਹਾਂ, ਪੁੱਗਦਾ ਲੈਣਾ ਚਾਚਾ, ਪਤਾ ਕੀ ਗੱਲ ਆ, ਆਪਾਂ ਨੇ ਵੇਚਣੇ ਆ, ਆਪਾਂ ਨੇ ਕਿਤੇ ਘਰੇ ਲੈ ਕੇ ਜਾਣੀ।
ਦੱਸ, ਇੱਕੋ ਹੀ ਕਹਦੇ ਹਾਂ ਨਾ। ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ ਹੈ।
50 ਦੀ।
ਉਹ ਯਾਰ ਉਹਨੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਤਾਂ ਸਹੁੰ ਪਾ ਕੇ ਖੜ ਜਾਂਦਾ ਐ, ਥੋੜ੍ਹਾ ਸੌਦੇ ਬਣਦੇ ਹੁੰਦੇ ਆ।
ਤੇਰੇ ਸਾਹਮਣੇ ਹੱਥ ਲਾਈ ਮਾੜਾ।
ਤੂੰ ਵੇਚਣਾ ਹੈ ਯਾਰ ਅਕਸਰ।
ਥੱਲੇ ਹੱਥ ਪਾਈ ਮਾੜਾ।
ਦੇਖੋ, ਸਮਾਰ ਕੇ ਖੋਲ ਕੇ ਦੇਖ ਲਓ ਝੋਲੇ ਯਾਰ।
ਕਿਉਂ ਜੀ, ਕੀ ਹੈ?
ਉਹਨੇ ਵੇਚਣੇ ਕਾਕੇ ਅੱਗੇ, ਇਹਨੂੰ ਕੋਈ ਪੜਨ ਨਹੀਂ ਲਾਉਣੀ ਵੀ ਜਾ ਕੇ ਤੇ ਦੂਣ।
ਹੁਣ ਬੰਦ ਕਰੀ ਬਈ ਕਿਹਦਾ ਯਾਰ।
ਆ ਕਰ ਲੈ ਵੀਰੇ, ਬੰਦ ਕਰ ਲਓ ਵਾਸਤੇ। ਅਗਲੇ ਨੂੰ ਵੀ ਰੋਟੀ ਛੱਡ।
ਇਹਦੇ ਰਾਪਰੇ ਹੋ ਸਕੂਲ ਇਹ।
ਉਹ ਹੈ DAV school, ਡੰਗਰ ਪਬਲਿਕ ਸਕੂਲ।
ਜਿੱਥੇ ਪੜਾਉਂਦੇ ਆ।
ਚੱਲ ਦੱਸ।
ਨੇ ਬਸ।
ਚੱਕਰ ਆ ਹੈਗਾ।
ਬਸ ਉੱਥੇ ਆਪਣੇ ਵੇਚਣੀਆਂ ਨੇ।
ਅਲਟੇ ਪਲਟੇ ਹੈਗੇ।
ਨਹੀਂ,
ਦੋ ਰੋਟੀਆਂ ਦੇ ਕੀ ਹੋ ਗਿਆ? ਤੱਤਾ ਹੈ।
ਤੱਤਾ ਦਾ ਉਹਦੇ ਹੱਥ 'ਚ ਤੱਤਾ ਲੈ।
ਉਹਨੂੰ ਲੱਗਦਾ ਦਿੱਤਾ।
ਹੋਰ ਲੈ ਗੱਲ ਦੱਸ ਦੇ।
ਤੈਨੂੰ
ਇਹਨੂੰ ਰੋਟੀ ਛੱਡ ਦੇ।
ਯਾਰ 50 ਦੀ ਜਾ।
ਇਹਨੂੰ
ਰੋਟੀ ਛੱਡ ਦੇ ਬਸ, ਸਾਰੀ ਗੱਲ ਦੀ।
ਇਹਨੂੰ ਰੋਟੀ ਛੱਡ ਦੇ।
ਮੈਨੂੰ 500 500 500 ਨਗਦ ਦੇ ਮਗਰ ਛੱਡ ਦੇ ਲੈ, ਮੈਂ ਹੋਰ ਨਹੀਂ ਬਹੁਤਾ ਨਹੀਂ ਕਹਿੰਦਾ, 1000 ਨਹੀਂ ਕਹਿੰਦਾ, 500 500 ਨਗਦ ਦੇ ਮਗਰ ਛੱਡ ਦੇ ਮੈਨੂੰ। ਕਿਉਂ?
ਆ 300-300 ਰੁਪਿਆ ਹੋਰ ਘਟ ਗਿਆ ਜੀ।
ਹਾਂ, 54,000 ਦੀਆਂ।
54,000 ਦੀਆਂ। ਚਲੋ।
ਇਹ 300 ਵਾਲਾ ਇਹ ਕੈਮਰੇ 'ਚ ਪਹਿਲੀ ਵਾਰੀ ਉਹ 300 ਰੁਪਇਆ ਹੋਰ ਘਟ ਗਿਆ।
ਮੈਂ ਲੈ ਲਿਆ ਕਿ ਨਾ?
333 ਰੁਪਏ।
ਹੈਂ?
ਆਪਣੇ ਓਏ ਆਪਣੇ ਪਤਾ ਕੀ ਗੱਲ, ਤੈਨੂੰ ਮੈਂ ਦੇਖ 43 44 ਗਿਆ, ਤੂੰ ਤਾਂ 46 ਦੀ ਛਾਲ ਮਾਰੀ ਬੈਠਾ ਹੁਣ।
ਉਹ ਤੂੰ ਛੱਡਿਆ ਕਰ, ਐਵੇਂ ਮਰੀ ਜਾਂਦਾ ਮੈਂ ਤਾਂ ਹੋਰ ਵੀ ਕਹੂੰਗਾ ਫਿਰ, ਤੂੰ ਕਰ ਦੇਣਾ ਮੇਰਾ।
ਚੱਲਣੀ ਹੈਗੀਆਂ।
ਜਾਂ ਤਿੰਨ ਘੱਟ 1050 ਤੋਂ, ਤਿੰਨ ਘੱਟ 50 ਦੀਆਂ।
ਰੱਖ ਲੈ ਬਾਈ, ਵੇਚ।
ਉਹ ਯਾਰ ਫੜਾ ਦੇ ਉਰੇ ਮਿੰਟ ਪਿੱਛੋਂ।
ਉਹ ਰੱਖ ਲਾ ਬਈ, ਵਿਕਦੇ ਨੇ ਮੌਕੇ ਤੇ।
ਉਹ ਵੀਰੇ ਕਾਲੇ, ਜਾਇਜ਼ ਰੁਪਇਆ ਲੱਗੀ ਜਾਂਦਾ ਤੁਹਾਨੂੰ ਨਾ ਚੋ।
ਬਾਹਲਾ ਕਰਦੇ ਤੂੰ 54 ਦੀ।
ਨਾ ਚੋ ਕਿਸੇ ਨੇ ਕੁਛ ਨਹੀਂ ਖੱਟਿਆ। 54 ਦੇ ਲੈ ਕੇ ਇਹ ਵਿਚਾਰਾ ਕਿੱਥੇ ਵੇਚੂਗਾ? ਇਹ ਕਿੰਨੇ ਦੀਆਂ ਵੇਚੂ?
ਵੇਚ ਲੈ ਫਰਕ ਉਹੀ ਤਾਂ ਵੇਚ
ਨਹੀਂ ਨਹੀਂ, ਇਹ ਕਿੰਨੇ ਦੀਆਂ ਵੇਚੂਗਾ? ਚੱਲ ਐ ਮਾੜਾ ਜਿਹਾ ਸੋਚ।
ਵੇਚ ਲੈਂਦੇ।
ਦਿਮਾਗ ਤੋਂ ਲੈ ਲੈ ਕੰਮ ਯਾਰ, ਇਹਨੇ ਵੇਚਣੀ ਹੈ, ਮੈਂ ਤੈਨੂੰ ਦੱਸਿਆ। ਦੋ ਦੋ ਰੋਟੀਆਂ
ਤਿੰਨ ਨੇ ਬਈ।
ਉਹ ਤੈਨੂੰ
ਤਿੰਨ ਬੱਕਰੀਆਂ, ਚਾਰ ਬੱਚੇ।
ਬਸ।
ਕਿੱਥੇ ਵੇਚਾਂਗੇ?
ਇੱਕ ਰੋਟੀ ਨੂੰ ਅੱਧੀ ਅੱਧੀ ਕਰਕੇ ਖਾ ਲਈਦਾ ਹੁੰਦਾ, ਕੱਲਾ ਆਪ ਦਾ ਨਹੀਂ ਢਿੱਡ।
ਨਾ ਕਰਤੀ।
ਚਾਚਾ ਰਹਿਣ ਦੇ, ਵੇਚ ਲਾਂਦੇ, ਕੋਈ ਗੱਲ ਨੀ। ਆਪਣੇ ਦੇ ਪਰਤੇ ਤੋਂ ਬਾਅਦ 16 ਦੇ ਪਰਤੇ ਤਾਂ ਹੋ ਗਈਆਂ, ਪਰਚੀ ਕਰਾ ਕੇ ਦੇਖਣੀ ਆ, ਸਾਰਾ ਕੁਝ ਦੇਖਣਾ ਹੈ। ਕਿਰਾਏ ਵੀ ਪੈਣਾ ਗੱਡੀ ਦਾ, ਸਾਰਾ ਕੁਝ ਦੇਖਣਾ, ਅਗਲੀ ਮੰਡੀ ਲੈ ਕੇ ਜਾਣੀ ਆ, ਉਹਦਾ ਵੀ ਦੇਖਣਾ, ਸਾਰਾ ਕੁਝ ਦੇਖਣਾ।
ਉਹ ਮੈਂ ਦੇ ਦੂੰਗਾ ਕਿਰਾਇਆ।
ਚਾਚਾ ਪਤਾ ਕੀ ਗੱਲ ਹੈ, 18 17 ਨੂੰ ਜਾ ਕੇ ਵੜ ਜਾਣਗੀਆਂ, ਕਿਤੇ ਕੋਲ ਲੈ ਲਓ, 20 ਨੂੰ ਲੈ ਲਓ, ਕੋਈ ਇਹੀ ਲੈ ਲਾ ਮੈਂ।
ਉਹੀ ਤਾਂ ਗੱਲ ਹੈ, ਤੇਰੀ ਗੱਲ ਤਾਂ ਜਾਇਜ਼ ਹੈ।
ਫਿਰ।
ਹਾਂ ਕਾਲੇ, ਦੱਸਦਾ ਕੁਛ।
ਸ਼ੁਰੂ ਵੀ ਨਹੀਂ ਕਰਦਾ।
ਉਹ ਕਾਲੇ।
ਕਰ ਦਿੰਦਾ ਇਹ ਨਾ ਹੁੰਦਾ।
54 ਤੋਂ।
ਤੂੰ ਨਾ ਦਿੰਦਾ ਆਪਾਂ ਨੂੰ।
ਮਤਲਬ ਜਿਹੜੀ ਤੇਰੇ ਦਿਮਾਗ 'ਚ ਆ ਉਹੀ ਸੋਚੀ ਜਾਂਦਾ ਜਿਹੜੀ ਅਸੀਂ।
ਉਹੀ ਆ ਫਿਰ, ਅਸੀਂ ਪਾਲੀਆਂ ਨੇ ਸਾਰਾ ਕੁਝ।
ਮੈਂ ਤੈਨੂੰ ਚੋਰੀ ਦਾ ਤਾਂ ਕਿਹਾ ਨਹੀਂ ਵੀ ਚੋਰੀ ਕਰਕੇ ਲਿਆਇਆ। ਮੈਂ ਕਹਿੰਦਾ ਵੀ ਇਹਨੂੰ ਰੋਟੀ ਵੀ ਛੱਡ ਦੇ।
ਰੋਟੀ ਬਣੂ, ਸਭ ਕੁਝ ਬਣੂ।
ਕਿਵੇਂ ਬਣ ਜੂਗੀ? ਇੰਨੇ ਦੀਆਂ ਲੈ ਕੇ ਕਿਵੇਂ ਕਿੰਨੇ ਦੀਆਂ ਵੇਚੂਗਾ? ਚੱਲ ਤੇਰੇ ਮਗਰ ਲਾ, ਤੂੰ ਦੱਸ ਦੇ।
ਇੱਕ ਦੇ ਮਗਰੇ ਬਾਈ ਦੋ ਬੱਚੇ ਨੇ, ਇੱਕ ਦੇ ਮਗਰ ਦੋਹਾਂ ਦੇ ਮਾਰੇ ਕੀ ਕਹਿ ਐਂ ਵੀ ਦੇਖਣਾ।
ਇਹ ਕੀ ਆ?
ਬੱਚੇ ਵੀ ਤਕੜੇ ਬਈ, ਦੇਖ ਲੈ।
ਯਾਰ ਮੈਂ ਸਾਰਾ ਕੁਝ ਸਾਰਾ
ਤਕੜੇ ਤਾਂ ਮੁੱਲ ਦਾ ਖਲੀ ਨੂੰ ਢਾ ਲੈਣਗੇ, ਉਹ ਤਾਂ ਹੁਣੇ ਹੀ।
ਦੋ ਦੇ ਮਗਰ ਕੀ ਕਹਿ ਯਾਰ ਇਹ
ਉਹ ਜੇ 20 20 25 25 ਦਿਨਾਂ ਦੇ ਬੱਚੇ ਆ ਯਾਰ ਸਾਰੇ। ਇੱਧਰ ਆ ਜਾ।
ਆਈ ਦੇ ਉਹ ਨਹੀਂ ਤਾਂ ਕੋਈ।
ਚੱਲ ਆ ਜਾ ਕਸੋਂ ਉਹ ਜਣਾ ਆ ਦੇ ਦੇ।
ਇਹ ਲੈ ਲਓ।
ਬੋਲੇ ਕਿੰਨੇ ਦੇ ਦੇਣੇ? ਬੋਲ।
ਮੈਂ ਤੁਹਾਨੂੰ ਦੱਸਿਆ ਹੋਇਆ, ਬੋਲੋ ਤੁਸੀਂ।
ਤੂੰ ਤਾਂ ਸੌ ਪਾਈ ਬੈਠਾ ਪਤੰਦਰਾ ਯਾਰ। ਐ ਥੋੜੇ ਸੌਦੇ ਬਣਦੇ ਆ।
ਤੂੰ ਐਂ ਕਰ। ਲੈ ਸੌ ਨਹੀਂ ਪਾਉਂਦਾ, ਤੂੰ 16,000 ਫੜਾ ਮੈਨੂੰ।
ਆ ਲੈ ਫੜ, ਫੜ ਲੈ। ਤੈਨੂੰ 12.5 ਲਾ ਕੇ ਗਏ ਸੀ ਨਾ?
13 ਲਾਏ।
ਇਹਨੇ 13 ਲਾਤਾ, 13.5 ਨੂੰ ਚੱਕ।
ਇੰਨਾ
ਫਿਰ ਤੂੰ ਐ ਨਾ ਕਹੀ ਵੀ 13 ਲਾਇਆ ਸੀ ਉਹਨੇ।
ਰੱਜਿਆ ਆਇਆ ਤਾਂ ਕਰਕੇ ਤੁਹਾਨੂੰ
ਹਾਂ, ਇੰਨਾ ਵਜਨ ਨਹੀਂ ਹੈ ਜੇ ਤੂੰ ਸਮਝੇ ਕਿਤੇ।
ਕੱਦ ਨਹੀਂ ਹੈਗਾ, ਵਾਸਤਾ ਨਹੀਂ ਹੈਗਾ।
ਕੋਈ ਕੱਦ ਨਹੀਂ ਹੈ। ਇਹਨੇ ਤੇ ਅਸੀਂ 12.5 ਲਾਇਆ ਸੀ, ਜਿਹਨੇ 13 ਲਾਤਾ, ਆਪਾਂ 13.5 ਆਪਾਂ ਐਂ ਨਹੀਂ ਕਹਿੰਦੇ ਵੀ ਚੱਲ ਸਾਨੂੰ 13
ਕੋਈ ਗੱਲ ਨਹੀਂ, ਸੌਦਾ ਮੇਰੇ ਹੀ ਚੱਲਦਾ, ਕੋਈ ਗੱਲ ਨਹੀਂ। ਮੈਨੂੰ 13.5 ਨਹੀਂ ਦਿੰਦਾ, ਕੋਈ ਗੱਲ ਨੀ, ਮੈਂ ਇਹ ਨਹੀਂ ਲੈਣਗੇ, ਮੈਂ ਲੈ ਲਊਂ।
सौदा मेरा है।
ਇਹ ਬੱਕਰਾ ਇਹਨਾਂ ਦਾ ਜੀ।
ਸੌਦਾ ਹੁਣ ਤੋਂ ਤੁਹਾਡੇ ਤੋਂ ਪਹਿਲਾਂ ਮੇਰਾ ਚੱਲਦਾ ਹੈ, ਤੁਸੀਂ ਚਲੇ ਗਏ।
आपका चलना, कोई बात नहीं, जो मैं
तो आप ले जाना, कोई बात नहीं, आप
ਲੈ ਲਓ, ਕੋਈ
ਉਹ ਤਾਂ ਯਾਰ ਆਪਣੀ ਸਹਿਮਤੀ ਹੈ।
ਚਲੋ ਸਹਿਮਤੀ ਹੋ ਗਿਆ।
ਇਹ ਲੈ ਜਾਣਗੇ ਭਾਈ, ਇਹਨਾਂ ਦੇ ਪੈਸੇ ਨੇ, ਇਹ ਲਾਓ।
ਸਹਿਮਤੀ ਹੋ ਗਿਆ।
ਜਿਹੜਾ ਮਰਜ਼ੀ ਲੈ ਜਾਓ।
ਹਾਂ।
16,000 ਰੁਪਏ ਦੇ।
ਤਾਂ ਰਜਿਸਟਰੀ ਕਰਾ ਕੇ ਆਇਆ ਜੀ।
ਆਹ ਫੜ ਬੱਚਾ, ਤੈਨੂੰ ਲੈਣ ਦੇਣਾ ਉਹ ਦੇ ਦੇ ਆ ਲੈ। 13.5 ਗਿਆ ਸੀ, 14,000 ਦਾ, ਚਾਹੇ ਉਹ ਲੈ ਜਾ ਚਾਹੇ ਮੈਂ ਲੈ ਜਾ, ਇਹਨਾਂ ਦੀ ਮਰਜ਼ੀ ਹੈ।
ਚੱਕ ਜਾ।
ਹੁਣ ਤਾਂ ਸਹੀ ਆ ਓਏ।
ਚੱਕ।
ਚੱਲ ਬਸ ਲੈ ਜਾਓ ਬਾਈ ਓਏ, ਲੈ ਜਾਓ। ਚਲੋ ਪੈਸੇ ਕਿੰਨਾ ਦੁਬਾਰਾ ਲੈ ਜਾਓ।
ਨਹੀਂ ਨਹੀਂ, ਕੋਈ ਚੱਕਰ ਨਹੀਂ ਭਾਈ, ਹਮੇਂ ਕੋਈ ਬਾਤ ਨਹੀਂ, ਕੋਈ ਬਾਤ ਨਹੀਂ।
ਐਂ ਕਰ।
ਇਹਦਾ ਵੀ ਨਵੇੜ ਯਾਰ ਖਾਣ ਯਾਰ। ਹੁਣ ਐ ਤਾਂ ਨਹੀਂ ਹੋਇਆ, ਸਾਡੇ ਦਿਲ ਤੇ ਨਹੀਂ ਫਰਕ ਆਇਆ ਵੀ ਇਹਨੇ ਲਿਆ ਤਾਂ ਬਾਈ ਇਹਨੂੰ 1500 ਬਣ ਜੂਗਾ। ਅਸੀਂ ਨਹੀਂ ਇਹ ਚੀਜ਼ ਸੋਚਦੇ ਹੁੰਦੇ।
ਤਿੰਨ ਘੱਟੇ ਦੇ ਦੇ।
ਬਈ ਆ ਵੀ ਨਿਬੇੜ ਦੂੰ ਤਾਂ।
ਮੈਂ ਤਾਂ ਤਿੰਨ ਘੱਟੇ ਦਿੱਤਾ ਜੀ।
ਮੇਰੇ ਨਾਲ
ਇਹਦਾ ਮੁੱਲ ਬੜਾ ਕੱਚਾ ਹੈ।
ਉਹ ਨਹੀਂ ਕੱਚਾ ਪਾਗਲਾ ਵਾ, ਨਹੀਂ ਕੱਚਾ, ਨਹੀਂ ਕੱਚਾ, ਮੰਨ ਗੱਲ।
ਨੇ ਤਿੰਨ ਮਗਰ ਦੋ ਦੋ ਨੇ ਬੱਚੇ 16 17 ਚ ਬਣੀਆਂ ਇਹ, ਪਰਚੀ ਕਰਾ ਕੇ ਆਏ
ਉਹ ਯਾਰ ਹੋਰ ਮੈਂ ਕਿਵੇਂ ਹੋ ਨਹੀਂ ਵੀ ਦੱਸਿਓ ਸੰਗਤ ਜਾਂ ਬੱਕਰੀਆਂ ਇਹਦੀਆਂ ਆਈਆਂ ਸਾਰਿਆਂ ਨੂੰ ਪਤਾ ਨਹੀਂ।
ਬਾਈ, ਛੋਟੀਆਂ ਬੱਕਰੀਆਂ ਨੇ। ਮੈਂ ਨਹੀਂ ਇਹਨਾਂ ਨੂੰ ਪੁੱਛ।
ਪਹਿਲਾਂ ਸੁਣ ਤਾਂ ਲੈ। ਪਹਿਲਾਂ ਸੁਣ ਲੈ ਮੈਂ ਕਹਿਣਾ ਕੀ ਆ।
ਹਾਂ, ਦੱਸ।
ਬੱਕਰੀਆਂ ਇਸੇ ਦੀਆਂ?
ਹਾਂ।
ਫਿਰ ਮੈਂ ਬਾਈ ਨੂੰ ਪੁੱਛਾਂ ਵੀ ਕਿੰਨੇ ਦੀਆਂ ਵੇਚੇਗਾ?
ਨਹੀਂ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਤੂੰ ਮੈਨੂੰ ਹੀ ਘੱਟ ਘੱਟ ਕਹੀ ਜਾਂਦਾ, ਮੈਨੂੰ ਹੀ ਘੱਟ ਘੱਟ ਕਹੀ ਜਾਂਦਾ।
ਉਹਨੂੰ ਪੁੱਛਾਂ। ਕੋਈ ਗੁਆਂਢੀ ਦੱਸ ਦੇ ਕਿਹੜਾ ਤੇਰਾ, ਉਹਨੂੰ ਕਹਿ ਦੇ।
ਗੁਆਂਢੀ ਆ ਤੇਰੇ ਗੁਆਂਢੀ ਆ ਦੋਨੇ।
ਉਹਦੇ ਤਾਂ ਇਹ ਬਿਨਾਂ ਪੁੱਛੋ ਹੀ ਪਾਈ ਜਾਂਦਾ।
ਦੇ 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 ਬਾਈ, ਜਾਇਜ਼ ਰੁਪਏ ਲਾ ਦੇ ਤੈਨੂੰ, ਆਖਣ ਲੱਗੀ ਰਹੂੰਗਾ।
ਨਾ ਇਹ ਤਾਂ ਘੱਟ।
ਜਾਣਾ ਬਣ। ਕਿੰਨੇ ਦੀਆਂ ਪਾਉਣਾ ਹਾਂ?
ਬਸ ਆ ਬੱਕਰਾ ਲੈ।
ਤੂੰ ਪਹਿਲਾਂ ਬੱਕਰੀਆਂ ਵੀ ਦੱਸ ਦੇ।
ਇਹ ਤਾਂ 54 ਤੋਂ ਘੱਟ ਨਹੀਂ ਦਿੰਦੇ।
ਹਾਂ।
ਇਹ ਨਹੀਂ ਦਿੰਦੇ।
ਓਏ ਆ ਲੈ ਫੜ।
ਨਹੀਂ, ਮੈਂ ਨਹੀਂ ਲੈਣੀ ਅੱਛਾ।
ਮੈਂ ਲੈਣਾ ਯਾਰ।
ਮੈਂ ਨਹੀਂ ਲੈਣੀ।
ਮੈਂ ਲੈਣਾ।
ਫਿਕਸ ਰੇਟ ਹੈ।
ਆਪਦੇ ਵਾਸਤੇ ਲੈ ਲੂੰਗਾ ਮੈਂ, ਤੂੰ ਲਾ ਲਈ।
ਪਰੇ ਕਰ ਬਈ।
ਲੈ ਫੜ, ਲੈ ਫੜ।
ਕਰ।
ਗੰਦ ਸੱਜਾ ਹੱਥ।
ਪਿੱਛੇ ਨੂੰ ਉਰਾ ਦੇ ਨਾਲ ਆ ਬਾਈ ਨਿਕਲ ਆ, ਬਾਈ ਨਿਕਲ ਲੱਗਦਾ।
ਤਿੰਨ।
ਆ ਜਾ, ਆ ਜਾ।
ਉਹ ਮੱਥੇ ਨਾਲ ਲਾ ਲੈ। ਹੁਣ ਮੁਨਸਬੀ ਕਰੂੰਗਾ, ਬੋਲੀ ਨਾ ਤੇ ਮੰਨ ਜੀ, ਦੋ ਘੱਟ ਹੈਗੀਆਂ।
ਚੱਲ ਬਸ ਹੋ ਗਿਆ ਸੌਦਾ।
ਠੀਕ ਆ ਕੇ
ਚਲੋ ਹੋ ਗਿਆ ਸੌਦਾ।
ਬਾਲਾ ਵਧੀਆ ਰਹੇਗਾ, ਤੇਰੇ ਫਾਇਦੇ ਚ ਹੈ, ਤੇਰੇ ਫਾਇਦੇ ਚ ਹੈ।
ਕੋਈ ਰਹਿਣ ਦੇ।
ਜਿੱਦ ਨਹੀਂ ਚੰਗੀ ਹੁੰਦੀ।
ਬਣੇ ਹੀ ਸੌਦੇ ਚ ਸਾਲਾ 50 ਬਣਿਆ, ਫਿਰ ਕੀ ਫਾਇਦਾ?
ਤਿੰਨ ਨਾਗਾ ਉਹ ਤਿੰਨ ਨਾਗਾ ਨਾ ਚੋਂ ਕੁਛ ਨਹੀਂ ਖੱਟਿਆ ਕਿਸੇ ਨੇ, ਜੇ ਵੇਚਣਾ ਹੋਵੇ ਸੌਦਾ, ਮੰਨ ਗੱਲ ਨੂੰ।
ਆਹ ਤਿੰਨ ਬੱਚੇ ਨੇ, 600 ਰੁਪਏ, 300 ਰੁਪਏ ਪਰਚੀ ਹੋਊਗੀ।
ਕਿੰਨੇ ਦੀ ਪੁੱਗਦਾ ਕੋਈ ਦੱਸ ਵੀ ਦੇ ਫਿਰ, ਦੱਸ ਵੀ ਦੇ ਫਿਰ, ਕਿਵੇਂ ਪੁੱਗਦੀਆਂ ਦੱਸ।
16 ਦਾ ਉੱਪਰ ਹੋ ਗਈਆਂ ਯਾਰ, ਕਰ ਪਰਚੀ ਨਹੀਂ ਪੈਣੀ, ਕਿਰਾਇਆ ਨਹੀਂ ਪੈਣਾ।
ਚੱਕ ਕਹਿੰਦਾ 53 ਦੀ ਲੈ ਜਾ।
ਮੈਂ ਧੱਕਾ ਨਹੀਂ।
वो पता क्या है, खर्चे भी तो ਪੈਂਦੇ हैं बहुत।
ਖਰਚੇ ਤਾਂ ਹੁਣ ਸਾਨੂੰ ਵੀ ਪੈ ਗਏ ਆ ਖੜੀ।
ਨਹੀਂ ਨਹੀਂ।
ਗੱਲ ਤਾਂ ਸੁਣ ਲੈ।
ਨਾ ਮੈਂ ਉਹ ਦੇਖੋ ਵੀਡੀਓ ਵਾਲੇ ਪੁੱਛ ਯਾਰ, ਮਹਿੰਗੀਆਂ ਹੋ ਗਈਆਂ, ਮੈंने ਵੇਚਣੀਆਂ।
ਤੇ ਮੈਂ ਯਾਰ ਕਮਾਲ ਆ, ਹੁਣ ਮੈਂ ਕਿਹੜਾ ਐ ਕਿ ਜਿੰਨੇ ਇਹ ਕਹਿੰਦਾ ਉਹਨੇ
ਤੁਸੀਂ ਤਾਂ ਵੇਚਦੇ ਹੋ, ਤੁਸੀਂ ਬਕਵਾਉਣੇ ਹੋ, ਵੀਡੀਓ ਵਾਲੇ ਰੋਜ਼ ਵੀਡੀਓ ਬਣਾਉਂਦੇ ਨੇ ਤੇ ਤੁਹਾਡੇ ਕੱਲਿਆਂ ਨਹੀਂ, ਸਾਰੇ ਬਣਾਉਂਦੇ, ਉਹ ਵੀ ਆਪ ਕਹਿੰਦੇ ਮਹਿੰਗੀਆਂ ਹੋ ਗਈਆਂ।
ਪਤਾ ਹੈ। ਠੀਕ ਆ ਵੀਰੇ, ਹੁਣ ਤਾਂ ਪਾਸੇ ਵਾਲੇ ਬੰਦਿਆਂ ਨੇ ਵੀ ਕਹਿਤਾ ਵੀ ਮਹਿੰਗੀਆਂ ਹੁੰਦੀਆਂ।
ਉਹ ਫਿਰ 1000 2000 ਨਗਦ 9 ਨਗਦ 13
ਦੋ ਘੱਟ ਕਹਿਤਾ ਜੀ ਬਸ, ਹੋਰ ਕੁਛ ਨਹੀਂ। ਲਿਖਾਈ ਆਪੋ ਆਪਣੀ ਹੈ।
ਮੇਰੀ ਗੱਲ
ਬੱਚਾ ਹੈ ਕਿ ਕਹਿਣਾ ਦੋ ਮੰਗਦਾ।
ਸਾਰੇ ਤੇ ਤੇਰੇ ਦੋਖੀ ਨਹੀਂ।
ਬਾਈ ਪਤਾ ਮੇਰੀ ਬਾਤ ਸੁਣ, ਮੇਰੀ ਬਾਤ
ਅੱਗੇ ਵੇਚਣੀਆਂ ਨਾ।
ਖਾਣ ਦੀ ਕੁੰਡੀ ਡਿੱਗ ਪਈ।
ਚਾਰ ਬੱਚੇ।
ਹਜੇ ਹੋਈ ਨਹੀਂ।
ਵੀ ਮੈਂ ਹੀ ਖੋਲਾਂ ਉਹਦੀ ਵੀ ਆਏ ਨਾ ਨਾ ਕਰ ਯਾਰ।
ਬੱਕਰੀਆਂ ਹੋਈਆਂ।
ਤੇ ਫਿਰ ਮੁੱਲ ਵੀ
ਛੋਟੀ ਇਹਨਾਂ ਦੀ ਨਾ ਵੱਡੀ।
ओए पता क्या है, मेरी गल सुन, सही बात है, तोल बहुत अच्छा लग गया।
16 ਦੀ 48 ਹੋ ਗਿਆ ਜੀ, 16 16 ਦੇ ਪਰਚੇ ਦੀਆਂ ਹੋ ਗਈਆਂ।
पता क्या है, अगर तुम इससे किसी को भी निचोड़ के ले आई हो, इससे ज्यादा कोई पैसे लगा दे।
ਘੱਟ ਲਾਊਗਾ ਮੇਰੇ ਨਾਲ, ਇਹ ਵੀ ਤੈਨੂੰ ਮੈਂ ਦੱਸਦਾ। ਲੈ ਫੜ ਲੈ।
निचोड़ है अब यार।
ਲੈ ਫੜ ਫੜ ਲੈ ਫੜ ਫੜ ਲੈ ਰੁਪਈਏ ਇਹਦੇ ਵੀ ਲੈ, ਉਹਨਾਂ ਦੇ ਵੀ ਲੈ।
ਨਾਲ ਦਾ ਭੱਜਦਾ।
ਕਰਿਆ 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 ਜਿਹਦੇ ਨਾਲ ਮਰਜ਼ੀ।
ਆ ਦੇਖ ਲਓ, 3000 ਵਾਲਾ ਮੈਂ ਬਣਾਇਆ, 2500 ਵਾਲਾ, 2500 ਹੀ ਲੱਗੂਗਾ।
ਤੇ ਲਿਖਾਈ ਆਪੋ ਆਪਣੀ ਹੋਊਗੀ।
ਬਸ ਪੈਸੇ ਫੜ ਲੈ ਹੁਣ ਤਾਂ।
ਸਿੱਧੀ ਜਿਹੀ ਗੱਲ ਆ, ਪੈਸੇ ਬਸ ਫਿਰ ਰੁਪਈਏ ਗਿਣ, ਬੱਕਰੇ ਦਾ ਵੀ ਲੈ ਤੇ ਉਹ ਵੀ ਲੈ।
ਲਿਖਾਈ ਤਾਂ ਆਪੋ ਆਪਣੀ ਹੋ ਜੂ।
ਚੈਨਲ ਵਾਲੇ ਵੀ ਕੀ ਕਰਦੇ ਨੇ, ਪਤਾ ਨਹੀਂ ਕੀ ਗੱਲ ਹੈ, ਮੇਰੇ ਪੈਸੇ ਫੜ ਫੜ ਫੜਾਈ ਜਾਂਦੇ ਨੇ ਉਹਨਾਂ ਨੂੰ।
ਉਹ ਫਿਰ ਇਹ ਨਹੀਂ ਸੌਦਾ।
ਯਾਰ ਕਮਾਲ ਹੈ, ਤੂੰ ਖਾਨ ਸਾਹਿਬ ਹੈ, ਗ੍ਰਾਹਕ ਹੈ, ਗਾਹਕ ਰੱਬ ਦਾ ਰੂਪ ਹੈ।
ਆਹ ਦੇਖ ਲੈ ਲੈ।
ਆਏ ਕਰਦੇ ਮੂਹਰੇ ਫੜ ਫੜ।
ਦਿਓ ਪੈਸੇ, ਦਿਓ ਪੈਸੇ।
ਦੇ ਪੈਸੇ।
ਪੈਸੇ ਕਿੰਨੇ ਉਹ ਵੀ?
ਕਿੰਨਾ ਯਾਰ
ਬਣਾ ਪੈਸੇ।
ਨਾ ਇੰਨੇ ਦੀਆਂ ਤਾਂ ਨਹੀਂ।
ਉਹ ਠੀਕ ਆ ਬਾਈ, ਕਾਹਨੂੰ ਇੰਨੇ ਇੰਨੇ ਕਰੀ ਜਾਂਦਾ?
ਅੱਛਾ ਰਹਿਣ ਦੇ, ਮਾਰ ਮਾਰ ਨਹੀਂ ਖਾਧੀ।
ਰਹਿ ਕੀ ਤੈਨੂੰ ਮੈਂ ਦੱਸਾਂ, ਇਹਨੂੰ ਇੰਨੇ ਦਾ ਨਾ ਤੈਨੂੰ ਜਾਇਜ਼ ਰੁਪਏ ਲੱਗੇ, ਪਰ ਦੇ ਨੀਤ ਨਾਲ ਕੋਈ ਅੱਗੇ ਇਹਨੂੰ ਦੋ ਰੋਟੀਆਂ ਮਿਲ ਜਾਣ, ਚੰਗਾ ਨੀਤ ਰੱਖ ਕੇ ਨਾ ਦੇ।
ਖੁਸ਼ ਹੋ ਗਏ ਦੇ ਬਸ।
ਤੂੰ ਇੱਕੋ ਹੀ ਗੱਲ ਨਿਬੇੜ ਦੇ, ਤੂੰ ਇਹਨਾਂ ਨੂੰ 51,000 ਦੀਆਂ ਲੈ ਜਾ।
ਉਹ ਨਹੀਂ ਵੀਰੇ, ਨਹੀਂ ਭਰਾਵਾ, ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਵੀਰੇ।
ਉਹ ਹੁਣ नहीं।
ਹੁਣ ਤਾਂ ਪੰਜ ਪੈਸੇ ਨਹੀਂ ਪੈਣੇ ਹੈ।
मोल बहुत अच्छा ਪੈ ਗਿਆ।
ਹੁਣ ਤਾਂ ਇੱਕਦਮ ਮੈਂ ਤੁਹਾਨੂੰ ਦੱਸਾਂ, ਹੁਣ ਤਾਂ ਤੂੰ 5-700 ਰੁਪਇਆ ਨਗ ਮਗਰ ਰੱਖੀ ਜਾਂਦਾ, ਇਹ ਕੰਮ ਸੌਦਾ ਖਾਮ ਖਾ ਕੱਚਾ ਨਾ ਫੇਰ
ਓਏ 48,000 ਵੱਧ ਹੁੰਦਾ, 3000 ਨਹੀਂ ਵੱਧ ਹੁੰਦਾ, ਜਾਂ 51 ਤੇ 48 ਇੱਕ ਧਿਆਨ ਰੱਖੀ ਕਦੇ ਵੀ ਜ਼ਿੰਦਗੀ 'ਚ ਸਾਨੇ
ਦੋ ਤਿੰਨ ਹਜ਼ਾਰ ਪਿੱਛੇ ਅੱਧਾ ਲੱਖ ਦਾ ਘਾਟਾ।
ਇਹ ਨਹੀਂ ਹੈਗਾ ਵੀ ਜਾਨ ਸਾਰੇ ਫੜਾ ਦੇ, ਇਹ ਨਹੀਂ ਪਤਾ ਵੀ ਹਫਤਾ ਫਿਰਨ ਸਾਡੇ ਕੋਲੇ।
ਫਿਰ ਨਾ
ਹਫ਼ਤਾ
ਉਹ ਦੇ ਦੇ ਬਾਈ, ਵਿਕਦੀਆਂ ਨੇ।
ਲੈ ਆਖੇ ਲਾ ਮੰਨੀ ਦੀ ਹੁੰਦੀ ਆ ਕਿਸੇ ਦੀ।
ਖਰਚੇ ਪੈਣਗੇ। ਰਹਿਣ ਦੇ ਕੋਈ ਗੱਲ।
ਲਿਆ ਚਾਚਾ ਬਸ।
ਖੜ ਖੜ।
ਮੈਂ ਨਹੀਂ ਕੁਝ ਨਹੀਂ।
ਕੁਝ ਨਹੀਂ ਪਾਉਂਦਾ। ਪਹਿਲਾਂ ਰੁਕ ਜਾ।
ਮੈਂ ਕੁਝ ਨਹੀਂ ਮੈਂ ਨਹੀਂ ਲੈਣਾ।
ਜਮਾ ਨਾ ਲਈ। ਜਮਾ ਨਾ ਲਈ।
ਮੈंने ਹਾਂ ਮੈंने
ਚੱਕੋ ਫੜ।
100 ਬਾਗ ਦੇ ਸੌਦੇ ਬਣਦੇ ਹੁੰਦੇ, ਲਿਖਾਈ ਤੇਰੀ ਆ, ਚੱਕ ਦੇ
ਪਹਿਲਾਂ ਲਿਖਾਈ ਉਹ ਕਰਾ ਦੂੰ।
ਲਿਖਾਈ ਹੋ ਗਈ ਹੁਣ।
ਉਹ ਲਿਖਾਈ ਕਰਾ ਦੂ ਇਹ।
ਲਿਖਾਈ ਆਪੋ ਆਪ ਦੀ ਕਰਾ।
ਇਹਨੂੰ ਸੁਣ, 49 ਚ ਪਾਈ ਗਈਆਂ।
ਕੋਈ ਨਾ, ਕਰਾ ਲਾਂਗੇ।
ਓਏ, 49 ਚ ਪਾਈਆਂ ਇਹ।
100 ਵੀ ਰੱਖ ਲੈ, ਚਾਹ ਪੀ।
ਬਾਬਾ 48 ਦੀਆਂ ਦੇ, ਆਪੋ ਆਪਣੀਆਂ ਲਿਖਾ ਦੀ ਆ ਫੜ।
ਲਿਆ ਬਾਈ ਲਿਆ, ਚਲੋ ਚੱਲੀਏ।
ਉਹ ਦਿੰਦਾ ਖਰਚਾ।
ਦਿੰਦਾ ਨਹੀਂ ਯਾਰ।
ਉਹ ਦਿੰਦਾ, ਮੈਂ ਕਿਹਾ ਖਰਚਾ, ਬਾਬਾ ਬੱਕਰੇ ਦੇ ਪੈਸੇ ਗਿਣਦੇ ਆ, ਉਹ ਦਿੰਦਾ।
ਉਹ ਨਹੀਂ ਦਿੰਦਾ, ਚਲੋ।
ਉਹ ਤੈਂ ਕੀ ਲੈਣਾ, ਤੈਨੂੰ ਕਹਿੰਦਾ ਖਰਚਾ।
ਆਹ ਫਿਰ ਹੁਣ ਦਾ ਪੁੱਛੀਦਾ ਜਾਂਦਾ, ਹੁਣ ਹੋਰ ਕੀ ਹੈਗਾ ਇਹ?
ਤਿੰਨ।
ਆ ਬੱਕਰੇ ਦੇ ਗਿਣਦੇ ਪੈਸੇ।
ਇਹ ਬੱਕਰੇ ਦੇ। 6, ਪਹਿਲਾਂ ਸੌਦਾ, 7, 8, 9, 10, 11, 12, 13, 500 ਹੋਰ ਦਿਓ ਜੀ।
ਉਹ ਲਿਆ ਲਿਆ ਕੇ ਤੁਰਿਆ ਆ ਜਾ ਯਾਰ। ਨਹੀਂ ਭਾਈ।
ਹੋਰ ਉਹਦੇ ਵੀ ਗਿਣਨਾ ਪੈਸੇ, ਵਧੀਆ ਰਹੇਗਾ ਤੇਰੇ ਫਾਇਦੇ ਚ, ਤੂੰ ਕੋਈ ਦੁੱਖ ਹੀ ਨਹੀਂ ਹੈ।
ਬੌਣੀ ਅੱਛੀ ਹੁੰਦੀ।
ਬਾਗੇ ਹੁਣ ਨਹੀਂ
ਬੱਲੀਆਂ ਨੇ ਤਾਂ ਤੇਰਾ ਦਿਲ ਮੰਨਦਾ, ਖੁਸ਼ ਹੋ ਕੇ ਨਹੀਂ ਮੰਨਦਾ, ਦੇਖ ਵੀਰੇ ਤੂੰ।
ਖੁਸ਼ ਹੋ ਕੇ ਦੇਈਂ। ਤੇਰੇ ਵੀ ਰੁਪਏ ਚੰਗੇ ਸਾਲ ਲੱਗਣੇ ਇਹਨਾਂ ਨੂੰ।
ਆ ਦੇ ਦੇ ਬਾਈ, ਉਹ ਭਰਾ ਹੁਣ ਬਹੁਤ ਲੱਗ ਗਏ ਪੈਸੇ।
ਮੈਨੂੰ ਇਹਨੇ ਨਹੀਂ ਪੈਸੇ ਲਾਉਣੇ, ਸਾਫ ਦੀ ਗੱਲ ਹੈ ਤੇ ਕੋਈ ਹੋਣੀ।
ਬਿਲਕੁਲ,
ਹੁਣ ਸਾਡਾ ਰੇਟ ਆ ਕੇ ਕੱਲ ਨੂੰ ਕਹੇ ਤੂੰ ਮੈਂ
ਸੁਣ ਸੁਣ, ਜਦੋਂ ਵੇਚਣੇ ਹੁਣ ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ, ਗਾਹਕ ਤੇ ਵੈਰੀ ਆਉਂਦਾ ਪੁੱਛ ਲਈਏ। ਵਕਤ ਹੁੰਦਾਗਾ, ਜਿਹਨੇ ਵਕਤ ਸੰਭਾਲ ਲਿਆ ਵਧੀਆ, ਜਿਹਨੇ ਨਹੀਂ ਸੰਭਾਲਿਆ ਤਾਂ ਅਗਲੇ ਦੀ ਮਰਜ਼ੀ।
ਮੌਕਾ ਹੁੰਦਾ ਹੈ।
ਦੇ ਦੇ ਯਾਰ, ਜੇ ਨਹੀਂ ਨਹੀਂ
ਵਧੀਆ ਰਹੇਗਾ, ਫਾਇਦੇ ਚ ਰਹੇਗਾ।
ਤੇਰੇ ਫਾਇਦੇ ਚ ਕੋਈ ਤੇਰੇ ਦੁੱਖ ਹੀ ਨਹੀਂ ਆ।
51 ਦੀਆਂ ਕਰਾ ਦੇ।
ਨਹੀਂ ਹੁੰਦੀਆਂ।
ਕਰਾ ਦੇ ਕਹਿਣ ਨਾਲ ਤਾਂ।
ਸ਼ਗਨ ਲੈਣਾ
ਪਹਿਲੀ ਵਾਰ ਮੰਡੀ 'ਚ ਆਇਆ ਬਾਈ ਨਾ।
ਤਹਿਸੀਲ ਕਿਹੜੀ ਲੱਗਦੀ ਹੈ?
ਮਾਨਸਾ।
ਮਾਨਸਾ ਗਿਆ ਸੀ ਪਹਿਲਾਂ ਤੜਕੇ?
ਮਾਨਸਾ ਵਾਲੇ।
ਮਾਨਸਾ ਦਾ ਰੋਜ਼ ਜਾਂਦਾ।
ਮੈਂ ਕੀ ਹੈ, ਕਚਹਿਰੀਆਂ ਚ ਰਜਿਸਟਰੀ ਕਰਾ ਕੇ ਆਇਆ ਹੁਣ ਵੀ 51 ਦੀਆਂ ਹੀ ਲੈਣੀਆਂ। ਆਏ ਥੋੜੋ ਸੌਦੇ ਬਣਦੇ ਹੁੰਦੇ ਆ ਯਾਰ, ਬੱਚੇ ਵਾਲੀ ਗੱਲ ਕਰੀ ਜਾਂਦਾ। ਫੜ ਫੜ, ਆ ਜਾ।
ਨਾ ਨਾ।
ਲੰਘ ਲਾ।
ਹੈ।
ਕੀ ਕੱਟੇਗਾ ਨਾ ਉੱਤੋਂ ਲਿਖਾਈ ਉਹਦੀ ਕਹਦੀ, ਉਹ ਲਿਖਾਈ ਉਧਰੋਂ ਕਹਿਦਾ ਹੁਣ।
ਲਿਖਾਈ ਦਾ ਤਾਂ ਕੋਈ ਨਹੀਂ ਸੀ, ਆਪਦੀ ਆਪੇ।
ਹੁਣ ਸਰੋਂ ਫੁੱਲੀ ਪਰਚੀ ਆ ਗਈ, ਹੁਣ ਹੋ ਸਕਦਾ ਓਏ।
ਓਏ 48 ਦੇ ਵਿੱਚ ਲਿਖਾਈ ਉਹਨਾਂ ਦੀ ਕਰਤੀ ਪਾਗਲਾ, ਜਿਹੜਾ ਤੇਰਾ 300 ਲੱਗਣਾ ਸੀ ਉਹ ਉਹਨਾਂ ਦਾ ਲੱਗੂਗਾ।
ਹੁਣ ਤੇਰਾ ਕੁਛ ਨਹੀਂ ਲੱਗਦਾ।
ਕਿਉਂ ਸੌਦਾ ਹੋਇਆ ਮਾਇਆ ਸਿਰ ਰੋਕਣ ਲਾਤਾ, ਫਿਰ ਸੌਦਾ ਤੂੰ ਸਿਰੇ ਨਹੀਂ ਚੜਾਉਂਦਾ, ਉਹ ਵੀ ਮਾੜੇ ਜੇ ਪਿੱਛੇ।
ਤੈਨੂੰ ਰੁਪਈਏ ਪੂਰੇ ਮਿਲ ਜਾਣਗੇ, ਨਾ ਉੱਥੇ ਤਾਂ ਜਾਣੀ
ਉਹ ਕਰੀ ਜਾਂਦਾ ਬੱਚਿਆਂ ਵਾਲੀ ਗੱਲ।
ਦੋ ਰਾਤੇ ਨੇ, ਇੱਕ ਰਾਤ ਦਾ ਵੇਚ।
ਬਸ ਉਹੀ ਗੱਲ ਆ।
ਸਾਰਿਆਂ ਨੇ ਕਹਿਤਾ।
ਠੀਕ ਆ ਬਈ, ਚੱਲ।
ਚਲਾ ਵੇਚਣ ਵਾਲਾ ਗੱਲ ਹੈ।
ਦੇ ਪੈਸੇ ਕੋਈ ਨਹੀਂ ਲੈ।
ਮੈਂ ਨਹੀਂ ਲੈਣੀ ਯਾਰ, ਮੈਂ ਨਹੀਂ ਲੈਣੀ ਹੈਗਾ ਦਲਾਲੀ ਦੁਲੀ ਫਿਰ ਪੈਂਦਾ ਪੈਂਦਾ ਮਹਿੰਗੀਆਂ ਮਹਿੰਗੀਆਂ ਬਾਈ, ਮੈਂ ਨਹੀਂ ਲੈਣੀ।
ਚੱਲ ਰਹਿਣ ਦੇ।
ਬਾ ਠੀਕ ਆ, ਓਕੇ।
ਮੈਨੂੰ ਮਹਿੰਗੀਆਂ ਪੈ ਜਾਣਗੀਆਂ ਬਾਈ।
ਵਧੀਆ ਦੀ ਮੰਨ ਜਾ।
ਹੋਰ ਸੁਣ ਲਈ।
ਜੇ ਤਾਂ ਉਹਦੇ ਵਾਂਗੂ ਕਰਨਾ ਹੈ।
ਨਾ ਉਹਦੇ ਵਾਂਗੂ ਨਹੀਂ ਕਰਦੇ।
ਨਹੀਂ, ਇਹ ਨਹੀਂ ਕਰਦਾ, ਇਹਦੇ ਤੇ ਮਾਣ ਹੈ।
ਜਦੋਂ ਰੋਟੀ ਬਣ ਗਈ।
ਇਹਦੇ ਤੇ ਮਾਣ ਹੈ, ਇਹਦੇ ਤੇ ਮਾਣ ਹੈ, ਪਰ ਭਾਅ ਹੋ ਜਾ ਕਰੀ ਜਿਹਦੇ ਨਾਲ ਸੌਦਾ ਬਣੇ। ਖਾਲੀ ਆ।
ਆ ਤਿੰਨੇ ਗੱਬਣਾ ਨੇ।
ਆ ਦਿਖਦੀਆਂ ਨੇ ਵੀਰੇ, ਇਹੀ ਗੱਭਣ ਦਿਖਦੀਆਂ ਨੇ।
ਇਹੀ ਗੱਭਣ ਨੇ।
ਠੀਕ ਆ ਨਾ, ਉਹ ਲਾ ਥੋੜੇ ਦਿਨਾਂ ਦੀ ਲੱਗੀ ਹੋਈ ਹੈ, ਲੱਗੀ ਹੋਈ।
ਉਹਨੂੰ ਛੱਡ, ਹੁਣ ਤੂੰ ਐਂ ਦੱਸ ਵੀ ਲੈਣੇ ਕਿੰਨੇ ਪੰਜਾਂ ਦੇ?
ਲੈ ਲੈਣ ਜਾਈ।
ਹਾਂ, ਜਾਇਜ਼ ਮੁੱਲ ਕਰੀ, ਕਿਤੇ 50 ਮੰਗ ਕੇ ਖੜ ਜੇ ਸਾਰੀਆਂ ਦਾ।
ਲੱਖ ਮੰਗ ਕੇ ਮਗਰੋਂ ਅੱਧ ਚ ਜਿਹਦਾ ਕੋਈ
ਹਾਂ, ਉਹਦਾ ਨਹੀਂ ਫਾਇਦਾ।
ਹਾਂ, ਜਾਂ 50 ਮੰਗੇ 25 ਤੇ ਆ ਗਿਆ, ਫਿਰ ਕੋਈ ਫਾਇਦਾ ਨਹੀਂ ਸੌਦਾ ਕਰੇ ਦਾ।
ਉਹਦਾ ਨਹੀਂ ਫਾਇਦਾ।
ਲਓ ਬਈ, ਸੌਦਾ ਇੱਕ ਹੋਰ ਸਟਾਰਟ ਆ ਜੀ। ਤੁਸੀਂ ਲਾ ਦਿਓ ਮਾਰੇ 20 20,000।
ਕੋਈ ਗੱਲ ਨਹੀਂ।
ਲੱਖ।
ਲੱਖ ਰੁਪਇਆ ਮੰਨ।
ਆ ਤਿੰਨ ਬੱਕਰੀਆਂ।
ਕੋਈ ਗੱਲ ਨਹੀਂ।
ਉਹ ਖਾਲੀ ਪੱਠਾਂ ਦੀ ਵੀ।
ਖਾਲੀ ਨਹੀਂ ਨਹੀਂ, ਖਾਲੀ ਦਾ ਵੀ 20 20 ਹੋ ਗਿਆ।
ਨਹੀਂ, ਉਹ ਸਾਰਾ ਕੁਝ ਵਿੱਚ। ਉਹ ਫਿਰ ਵਿੱਚ ਹੀ ਆਉਣਗੇ ਫਿਰ ਨਾ, ਵਧਾ ਦੋ ਘਟਾ ਦੋ, ਕੀ ਫਾਇਦਾ, ਤੁਸੀਂ ਮਿਕਸ ਹੀ ਕਰ ਲਓਗੇ।
ਨਹੀਂ ਆਏ ਨਹੀਂ ਨਾ,
ਉਹੀ ਕੰਮ ਆ ਗਿਆ ਉਹਦਾ ਨਹੀਂ, ਮੈਂ ਤਾਂ ਕਹਿਣਾ ਮੰਗੋ ਪਹਿਲਾਂ ਤਾਂ
ਉਹੀ ਗੱਲ ਆ ਗਈ ਨਾ।
ਕੋਈ ਸਾਈ ਕੱਢ ਯਾਰ।
ਤੂੰ ਸਾਈ ਦਾ ਕੱਢ।
ਵਾੜੀ ਨਹੀਂ ਕਰਦਾ ਹੈਗਾ ਦੇ ਦਿੰਦਾ ਹੁੰਦਾ।
ਹਾਂ।
ਬੱਕਰੀਆਂ ਗੱਭਣਾਂ ਜੀ ਸੌਦਾ ਹੁੰਦਾ।
ਇੱਕੋ ਹੀ ਕਹਾਂ ਕਿ ਬਾਰ ਬਾਰ?
ਲੱਖ ਰੁਪਏ ਮੰਗ ਲਿਆ ਬਾਈ
ਆਪਾਂ ਤੈਨੂੰ ਦੂਜੀ ਕਹਿਣੀ ਨਹੀਂ ਦਿੰਦੇ।
ਨਹੀਂ ਨਾ ਕਹਿਣਾ ਦਿੰਦਾ।
ਕਹਿ ਨਹੀਂ ਦਿੰਦਾ।
ਮੈਂ ਫਿਰ ਬਾਅਦ ਚ ਨਹੀਂ ਕਹਿਣਾ ਮੁੜ ਕੇ, ਚਾਹੇ ਕੋਈ ਕੁਛ ਕਹੀ ਜਾਵੇ, ਕਿਉਂ ਵੀ।
ਠੀਕ ਹੈ ਜੀ।
ਯਾਰ ਉਹ ਪੱਠਾਂ ਹੀ ਜਾਣਗੀਆਂ, ਤੂੰ ਰੱਖ ਲੈ ਆਪਦੀਆਂ ਤੇਰੀਆਂ ਮਹਿੰਗੀਆਂ
ਉਹ ਤਾਂ ਰੱਖ ਲੈ।
ਆਪਾਂ ਰੱਖ ਲੈ ਮੈਂ ਨਹੀਂ।
ਹਾਂ, ਤੇਰੇ ਬੱਚੇ ਨਹੀਂ ਵਿੱਚ ਪਾਏ, ਤੈਨੇ ਕਿਹਾ ਬੱਚੇ ਪਹਿਲਾਂ ਹੀ ਤੋੜ ਲਏ ਤੈਨੇ।
ਘਰੋਂ ਹੀ ਲੈ ਬਈ, ਉਹ ਅੱਡ ਲੈ।
ਯਾਰ ਅਸੀਂ ਤੇਰੀ ਮੰਨ ਗਏ।
ਚੱਲ ਕੋਈ ਨੀ, ਜਦ ਅਸੀਂ ਤੈਨੂੰ ਕਿਹਾ ਵੀ ਉਹ ਨਾਲ ਲਾ। ਹੁਣ ਤੂੰ ਐਂ ਦੱਸ ਜੇ ਵੀ ਹੁਣ ਛੱਡ, ਹੁਣ ਤੂੰ ਐਂ ਦੱਸ, ਇਹਨੂੰ ਰੋਟੀ ਛੱਡ ਕੇ ਕਹਿ ਵੀ ਇੰਨੇ ਦੁਨੀਆ ਆਪਾਂ ਦੇਣੀ ਤੇ ਤੈਨੂੰ ਵੀ ਰੋਟੀ ਬਣ ਜੇ, ਤੈਨੂੰ ਵੀ ਰੋਟੀ ਬਣ ਜੇ।
ਨਵੀਂ ਹੋਈ।
ਇੰਨੀ ਫਰਕ ਬਹੁਤ ਕਰਤਾ।
ਨਵੀਂ ਹੋਈ ਨੇ।
ਪਹਿਲਾਂ ਤਾਂ ਇੰਨੀ ਫਰਕ ਬਹੁਤ ਕਰਤਾ, ਉਹੀ ਡਬਲ ਕੰਮ ਤਾਂ
ਮੁੱਲ ਹੀ ਫਿਰ ਉਹ ਨਿੰਮੇ ਵਾਲੀ ਗੱਲ ਹੋ ਗਈ ਨਾ ਵੀ ਇੰਨੇ ਬਣ ਕੇ ਬਰਾਈ ਤੇ
ਪੂਰੇ ਨੇ, ਆ ਵੀ ਪੂਰੀ, ਆ ਵੀ ਪੂਰੀ ਹੈ। ਆ ਲੈ ਆ ਤੂੰ ਕਹਿਣਾ ਵੀ ਪੂਰੀ ਹੈ, ਦੰਦ ਪੂਰੇ ਹੋ।
ਕਿੰਨੇ ਦੀ ਪਾਉਣਾ ਹੁਣ?
ਪੰਜਵੀਂ ਕਿਹੜੀ ਹੈ?
ਦੱਸ।
ਉਹ ਜ਼ਰੂਰੀ ਨਾਲ ਜੀ, ਉਹ ਲਿੱਸੀ ਦੇਖ ਲਈ ਚਾਚਾ।
ਪੰਜ ਬੱਕਰੀਆਂ ਦਾ ਸੌਦਾ ਦੇਖੋ।
ਚਾਚਾ, ਉਹ ਲਿੱਸੀ ਦੇਖ ਲਈ।
ਤੂੰ ਤਾਹਾਂ ਦੇਖ ਕਿੱਦਾਂ ਕਿੱਥੇ ਚੜਿਆ ਖੜਾ। ਮੈਂ ਤੈਨੂੰ ਪਹਿਲਾਂ ਕਹਿ ਸਕਦਾ ਕਿ ਤੂੰ ਵੀ ਮੁੱਲ ਹੋਏ ਜਾ ਕਰੀ ਵੀ ਮੈਨੂੰ ਘਾਟਾ ਨਾ ਲਾਉਣੇ ਪੈਣ। ਦੱਸ ਫਿਰ ਕਿੰਨੇ ਦੀ?
ਤੂੰ ਦੱਸ ਦੀ ਗੱਲ ਆਪ ਹੀ ਸਭ ਪੱਕਾ।
ਨਹੀਂ, ਹੁਣ ਤੇਰੀ ਵਾਰੀ ਹੈ।
ਉਹ ਫੜ ਕੇ ਲੈ
ਤੂੰ 20 ਦਾ ਹਿਸਾਬ ਮੰਗ ਲਿਆ, ਐਂ ਕਹਦੇ ਵੀ ਮੈਂ ਇਦੋਂ ਘੱਟ ਦੇਣੀਆਂ ਨਹੀਂ।
ਸਾਢੇ 19 19 ਨੂੰ ਲੈ।
ਫਰਕ ਪਤਾ ਮੈਨੂੰ 500-500 ਦਾ ਫਰਕ ਹੈਗਾ।
ਤੇ ਤੂੰ ਵੀ ਜਾਇ ਲਾ ਜਿੰਨੇ ਦੀਆਂ ਬੱਕਰੀਆਂ ਯਾਰ।
52,000 ਦੀਆਂ ਦੇ, 53,000 ਦੀਆਂ ਦੇ, ਬੋਲ ਕਿੰਨੇ ਦੀਆਂ ਦਿੰਦਾ ਕਹਿ।
ਇੱਕੋ ਹੀ ਗੱਲ ਕਰ ਯਾਰ।
ਬਸ ਹੋਰ ਕਾਹਦੇ ਪਿੱਛੇ ਮੈਂ ਮੱਥਾ ਮਰਵਾਉਣੇ?
95,000 ਦੀਆਂ ਲੈ।
95 ਦੀਆਂ ਹੈਗੀਆਂ ਹੀ ਯਾਰ ਹੈ। 19,000 ਦਾ ਭਾਅ, ਇਹ ਕਿੰਨੇ ਦੀਆਂ ਵੇਚੂਗਾ?
ਜਿੰਨੇ ਦੀਆਂ ਹੈਗੀਆਂ ਨੇ ਉਨੇ ਦੀਆਂ ਲੈ ਜਾ।
ਫਿਰ ਤੂੰ ਦੱਸ ਵੀ ਨਾ, ਤੂੰ ਤਾਂ ਹੋਰ ਹੀ ਗੱਲਾਂ 'ਚ ਪਿਆ ਪਿਆ। ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਨਾ ਤੂੰ ਮੈਥੋਂ ਨਾ ਲਵਾਈ ਜਾ ਕੱਲਾ, ਆਪ ਵੀ ਦੱਸ।
ਇਹ ਜਾਇ ਤੂੰ ਲਾ ਦੇ।
ਆਪ ਵੀ ਪੰਜ ਹੈ ਜੀ, ਦੋ ਖਾਲੀ ਹੈ ਆ, ਤਿੰਨ ਥੋੜੀਆਂ ਨੇ ਗੱਭਣਾ।
ਆਹ ਬੱਕਰੀ ਲੱਗੀ ਉਹ ਕੱਲੀ ਫੰਡ।
ਉਹ ਯਾਰ ਲੱਗੀ ਦਾ ਜੇ ਕੋਈ ਭਰੋਸਾ ਨਹੀਂ ਕਰਦਾ, ਮੈਨੂੰ ਛੱਡ ਪਰਾਂ, ਵੇਚਣ ਵਾਲੇ ਪਾਸੇ।
ਚਾਰ ਪੰਜ ਨੇ।
ਆ ਤੂੰ ਦੱਸ ਦੇ।
ਤੂੰ ਕਹਿਣਾ ਯਾਰ।
ਮੈਂ 95 ਦੀਆਂ ਲੈ, ਜਿੰਨੇ ਦੀ ਹੈਗੀਆਂ ਤੂੰ ਲੈ ਜਾ। ਕਹਿ ਨਹੀਂ ਲੋੜੀ, ਤੈਨੂੰ ਵੀ ਪੱਕੇ
ਮਾਰੇ ਬੰਦ ਕਰਿਓ ਯਾਰ।
ਤੈਨੂੰ ਪੱਕਾ ਪਤਾ ਮੈਂ ਤੈਨੂੰ 95 ਕਹਿੰਦਾ, ਤੂੰ ਲਾ ਦੇ।
ਤੂੰ ਇਹਨੂੰ ਮੈਂ ਤੈਨੂੰ 55 ਕਹਿਤਾ।
55।
ਉਹ ਤਾਂ 40 ਦੀ ਫਰਕ ਹੈ।
ਇਹ ਸਾਈ ਚਾਚਾ।
ਹਾਂ, ਅਗਲਾ ਬਾਲਾ।
ਇਹ ਤੈਨੂੰ ਛੱਡੀ।
ਭੱਜ ਨਾ, ਸਾਈ ਲੈ ਜਾ ਆਪਦੀ। ਆਹ ਤੂੰ ਵੀ ਵੱਧ ਮੰਗੀ ਜਾਂਦਾ।
ਮੈਂ ਮਾਲ ਮੁੱਲੀ।
ਸਾਰਾ ਮੰਗ। ਹਾਂ, ਤੂੰ ਲਾਇਆ ਵੀ ਇਹਦਾ ਕੁਛ ਪਹਿਲਾਂ?
ਨਾ ਬਾਈ, ਮੈਂ ਤਾਂ ਹੁਣ ਦੇਖੇ।
ਚੱਲ ਚੱਲ ਲਾ ਫਿਰ, ਤਾਂ ਹੀ ਤੈਨੂੰ।
ਮੈਂ ਮਾੜਾ ਪੁੱਛ ਲਾਂ ਯਾਰ।
ਪੁੱਛ ਲੈ, 18 ਮੰਗ।
ਇਹ ਮਰਵਾਊ ਮੈਨੂੰ।
9000 ਦਾ।
ਫਿਰ ਆਪਾਂ 18 ਵਾਲੇ ਦੇ ਸਿਰ ਚੜ ਜਾ ਤੂੰ ਜਾ ਕੇ ਉੱਥੇ ਚਵਾਰੇ ਉਹਨਾਂ ਦੇ ਚੜ ਜਾ ਕੇ।
ਇਧਰੋਂ ਇਹਨਾਂ ਨੂੰ ਕਹੇ ਤੂੰ ਵੀ ਮਰਵਾਓਗੇ।
18 ਦਾ ਵੀ ਨਹੀਂ ਹੈ।
ਸਹੀ ਸਹੀ ਲਾ ਨਾ ਲਿਆ ਤੇ ਯਾਰ, ਉਹਦੇ ਨਾਲ ਹੀ ਕਰੀ ਜਾਂਦਾ।
ਲੈ ਫੜਾ ਦੇ।
ਕਿਹਦਾ ਯਾਰ ਇਹ?
ਐਸੇ ਦੀ ਹੈ।
ਨੇੜੇ ਹੋ, ਕਿਹਦਾ?
ਮਣੀ ਉਰੇ ਆ। ਹਾਂ ਬਈ।
ਚੱਲ ਉੱਥੇ।
ਲਵਾ ਨਹੀਂ, ਦੱਸ ਬੇਟਾ ਕਿੰਨੇ ਦਾ ਵੇਚਣਾ?
ਮੰਗਦਾ 18 ਬਈ ਯਾਰ।
ਉਹ ਤਾਂ ਭਾਈ ਨੇ ਵੀ ਕਹਿਤਾ ਸੀਗਾ।
ਬਸ ਉਹ ਆਪਣਾ ਭਾਈ ਆ।
ਹੈਲੋ।
ਹਾਂ, ਇੱਥੇ ਰੱਖ, ਉਧਰ ਦੇਖ।
ਨਿਗਾਹ ਪੈ ਗਿਆ।
ਇਹਦਾ ਹੋ ਗਿਆ ਯਾਰ ਵਿਚਾਰਾ।
ਬਾਹਰ ਚ ਵੜ ਕੇ ਦੇ ਦਾ ਬਾਹਰ ਚ ਵੜਿਆ ਆਉਂ ਵੀ।
ਇਹ ਥਣ ਵੀ ਆਪਣਾ ਦੰਦ ਸੌਰੀ।
ਥਣ ਨਹੀਂ ਹੈਗੇ। ਥਣ ਨਹੀਂ ਹੈਗੇ।
ਥਣ ਕਿੱਥੋਂ ਆ ਗਏ?
ਦੰਦ ਵੀ ਚਾਰ ਹੋਇਆ ਪਿਆ।
ਚਾਚੇ ਨੂੰ ਚਾਹ ਪਲਾਈ ਅੱਜ।
ਉਹ ਦੰਦ ਕਹਿੰਦਾ ਸੀ, ਦੰਦ ਵੀ ਚਾਰ ਹੋਇਆ ਪਿਆ ਹੈਗਾ, ਛੋਟਾ ਹੀ ਹੈ ਇਹਨਾਂ ਕੋਈ।
ਚਾਰ ਨਹੀਂ ਹੈਗਾ, 6 ਹੈ।
ਛੇ ਹੋਇਆ ਪਿਆ।
ਹਾਂਜੀ, 6 ਹੈ।
ਇਹ ਯਾਰ ਇਹਨੇ ਕੀ ਹਾਈਟ ਕਰਨੀ ਹੈਗੀ? ਬੱਚਿਆਂ ਵਾਲੀ ਗੱਲ ਕਰੀ ਇਹਨਾਂ, ਕੋਈ ਰੱਬ ਲੱਗ ਦੀ ਗੱਲ।
ਤੂੰ ਦੱਸ ਦੇ।
10,000 ਦਾ ਫੜਾ ਦੇ ਯਾਰ ਉਹਨੂੰ, ਕੁਛ ਕਹੀ ਜਾਣਾ।
ਜਿਹੜੇ ਬੰਦੇ ਦੀ ਲਾਈ ਬੈਠਾ।
ਕਿੰਨੇ ਦਾ ਪਾਉਣਾ ਫਿਰ? ਬੋਲ।
ਨਾ ਭੁਗਦਾ।
ਕਿੰਨੇ ਦਾ ਪੁੱਗਦਾ?
ਮੈਨੂੰ ਲੱਗਦਾ ਅੱਜ ਕੁਛ
ਹੂੰ
15 ਦੀ ਚਾਹ ਕਰਦਾ ਯਾਰ ਇਹ।
ਨਹੀਂ, 15 ਦਾ ਲੈ ਕੇ ਇਹ ਕਿੰਨੇ ਦਾ ਵੇਚੂਗਾ ਯਾਰ?
ਮੈਂ ਦੱਸ
ਉਹ ਪੱਟ ਪਿਆ ਕੰਨ।
15 ਦਾ ਲੈ ਕੇ ਤਾਂ ਮੰਨ ਛੇ ਦੰਦ ਹੋਇਆ ਪਿਆ।
ਇਹਦੇ ਨਾਲੋਂ ਵਜਨ ਚ ਦੇਖ ਲਓ, ਬੱਕਰਾ ਹੁਣ ਵੀ ਵੱਧ ਹੈ।
ਹਾਂ।
ਕਿਤੇ ਵੱਧ ਦੋ ਦੰਦ ਹੋਇਆ।
ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਹੈ।
ਵੱਧ ਇਹਦੇ ਨਾਲੋਂ।
ਬ੍ਰਾਈਟਿਸ ਵਜਾ ਦੇ ਉਹਨੂੰ ਹੋਰ 5-400 ਪਾ ਦੇ।
ਲਾਓ ਦਾ ਮੁੱਲ ਤਾਂ ਲਾ ਦੋ।
ਆਂਡੂ ਹੈ, ਨਾਲੇ ਨਸਲ ਵਧਾਊ ਉਹ।
ਹੂੰ। ਚੱਲ 11,000 ਦਾ ਪਾ ਯਾਰ ਬਸ ਲਾਸਟ।
ਕੀ ਕਰੀ ਜਾਂਦਾ ਚਾਚਾ?
ਸੌਦਾ ਕਰਦਾ ਹੁਣ ਮੈਂ, ਦੱਸ ਕੀ ਕੋਈ ਹਲ ਵਾਹੁਣਾ ਹੈ?
ਹਲ ਬਾਹੋਂ ਹਲਾ, ਮੈਨੂੰ ਲੱਗਦਾ ਹਲ ਵਾਲੇ ਕੰਮ ਕਰੀ
ਆਹ ਦੇਖ ਫਿਰ, ਹਲ ਵਾਲਾ ਹੀ ਹੈ ਚੱਕ ਪਾਉਣਾ।
ਨਾ ਨਾ ਬਾਈ।
ਨਹੀਂ।
11,000 ਕਿਹਾ ਬਾਈ, 10 ਨਹੀਂ, 11 ਕਹਿਤਾ।
11 ਕਹਿਤਾ। ਲੈ ਫੜ ਯਾਰ, ਲਿਖਾਈ ਕਰਾ ਦੂਗਾ ਇਹ, ਫੜੋ, ਛੱਡੋ ਪਰ। ਉਰੇ ਆ ਜੱਸੇ।
ਦੇਖ ਲੈ।
ਉਰੇ ਆ। ਕੁਛ ਸਮਝਾ ਦਿਓ ਕੁਛ ਮਾੜਾ ਮੋਟਾ ਇਹਨੂੰ ਵੀ ਕੀ ਵੀ ਉਹਨਾਂ ਨਾਲ ਦਾ।
ਮੈਨੂੰ ਪਤਾ।
ਇਹਦਾ ਇਕੱਠਾ ਹੋਇਆ ਖੜਾ ਹੈਗਾ।
ਉਹ ਨੀਵੇਂ ਕੁਛ ਖਿਲਾ ਦੇ, ਸੌਦੇ ਹੋਣ ਲੱਗ ਜਾਣੇ ਇਹਨਾਂ ਨੂੰ ਸਾਰਿਆਂ ਨੂੰ।
ਹਾਂ ਬੋਲ, ਪਾ ਦੇ ਬਲਾ ਜੀ।
ਪੈਸੇ ਪਾ ਦੇ, ਮੈਂ ਤਾਂ ਕਹੀ ਜਾਂਦਾ ਵੀ ਪਾਈ ਚੱਲ।
ਨਾ ਬਸ ਲਿਖਾਈ ਪਾਤੀ ਉਹਨੂੰ 11 ਤੋਂ ਬਾਅਦ।
ਲਿਖਾਈ ਨਹੀਂ।
ਲਿਖਾਈ ਉਹਨੂੰ ਪਾਤੀ।
ਵੱਧ ਲੱਗੇ ਹੋਏ ਨੇ ਲਿਆਕਤ ਯਾਰ।
ਕਿੰਨੇ ਲੱਗੇ?
ਉਹ ਕਿੰਨੇ ਮਰਜ਼ੀ ਲੱਗੇ ਹੋਣ, ਵੀ ਵੱਧ ਲੱਗੇ ਹੋਣੇ, ਹੁਣ ਦੱਸਦੀ ਗੱਲ।
ਮੈਂ ਤੈਨੂੰ ਸੱਚ ਚਾਚਾ, ਉਹ ਦੁੱਲਾ ਪਾ
ਰੁੱਖਾ ਬੱਕਰਾ। ਉਹ ਭਰਾਵਾ ਮੁੜ ਕੇ ਵੇਚਣ ਵੇਲੇ ਵੀ ਸਾਨੂੰ ਕਹਿਣ ਲੱਗ ਜਾਂਦਾ ਵੀ ਉਦੋਂ ਤਾਂ ਇੰਨੇ ਦੇ ਦਵਾਇਆ ਸੀ, ਹੁਣ ਵੇਚ।
ਤੈਨੂੰ ਤੁਹਾਨੂੰ ਇਹ ਕਹਾਂਗੇ।
ਸਹੀ ਗੱਲ ਹੈ। ਸਾਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ?
ਅਸੀਂ ਤਾਂ ਸਾਹਬ ਕਹਿੰਦੇ ਨੇ ਵੀ ਆਹ ਲੈ ਤੇਰਾ ਲੈ ਕੇ ਦਿੱਤਾ 200 700 ਫੜਾ ਦੇ ਸਾਨੂੰ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਜੀ, ਕੋਈ ਸ਼ੱਕ ਨਹੀਂ।
ਕੋਈ ਨਾ, ਅਸੀਂ ਵੀ ਫਿਰ ਦੇਖ ਲੈਣਾ ਮੰਡੀ ਘੰਟਾ।
ਮੰਡੀ ਭਲਾ ਸਾਰਾ ਦਿਨ ਦੇਖੋ। ਲੈ ਫੜ ਫਿਰ, ਆ ਲੈ ਮੈਥੋਂ ਹੁਣੇ ਪੁੱਛ ਲੈ, ਤੂੰ ਬਾਅਦ ਚ ਦੱਸ ਦੇ। ਇੱਕੋ ਲਾਸਟ ਕਹਿਣਾ ਹੁਣ, ਠੀਕ ਹੈ? ਪੂਰਾ
ਤੂੰ ਹੀ ਦੱਸ ਦੇ, ਤੈਨੂੰ ਪਤਾ ਸਾਰਾ ਕੁਝ, ਕਿੰਨੇ ਦਾ ਦੇਣਾ, ਬਸ ਗੱਲ ਖਤਮ ਹੈ। ਇਹ ਚ ਕੀ ਆ ਉਹ?
ਕਿਉਂ ਦੇਖ।
11.5 ਦਾ।
ਬਸ ਠੀਕ ਆ ਸੌਦਾ।
ਉਹ ਠੀਕ ਆ ਯਾਰ, ਬੰਦ ਕਰ।
ਨਹੀਂ ਨਹੀਂ।
ਰਾਜੀ ਰੋਜ਼ ਇਕੱਠੇ ਰਹਿਣਾ ਨਹੀਂ ਕਰਦੇ।
ਬਸ ਠੀਕ।
ਕੀ ਕਰਾਂ ਮੈਂ, ਕੀ ਕਰਾਂ?
ਨਹੀਂ ਨਹੀਂ, ਕੋਈ ਨਾ, ਕਰ ਲਾਂਗੇ।
ਤੂੰ ਕੱਲੀ ਮੂਵੀ ਬਣਾ।
ਬਲੈਕ ਦੀ ਬਣਾਈ ਸੀ।
ਕੰਨ ਫਟਿਆ ਹੋਰ।
ਕੰਨ ਦਾ ਦੇਖ ਲੈ ਫਟਿਆ ਪਿਆ।
ਬਲੈਕ।
ਉਹਦਾ ਮੈਂ ਦੇਖ ਲਿਆ।
ਤੇ ਦੇਖ ਲਿਆ ਤਾਂ ਬਸ ਠੀਕ ਆ ਫਿਰ।
ਬੋਲ।
ਲੈ ਸਾਡੇ ਸੌਦੇ ਤੇ ਆਓ, ਅਸੀਂ ਦੇਖਾਂ ਤੁਹਾਨੂੰ ਵੇਚ ਕੇ ਦਿਖਾਵਾਂਗੇ, ਲੈਣ ਆਓ ਸਾਡੇ ਸੌਦੇ ਤੇ।
ਸਹੀ ਗੱਲ ਹੈ। ਚਲੋ ਸਾਡੇ ਘਰ ਚੱਲ ਖਾਈ ਕਰਾ ਦੋ ਯਾਰ, ਨਾ ਕਰਾ ਇਹਨਾਂ ਨੂੰ ਵੀ ਰੋਟੀ ਛੱਡ ਦਿਆ ਨਾ, ਇਹਦੇ ਮਗਰ ਨਾ ਪਾਓ ਵਿਚਾਰੇ ਦੇ ਯਾਰ ਤੁਸੀਂ।
ਅੱਜ ਸਾਰੇ ਮਗਰ ਪਏ ਫਿਰਦੇ ਆ ਜੀ।
ਛੱਡ ਦਿਓ। ਕਿਉਂ ਘਾਟੇ ਨੂੰ ਜੰਮਿਆ ਵੀ ਮੁੜ ਕੇ ਘਾਟੇ ਨਾਲ ਵੇਚੇ।
ਮੈਨੂੰ ਐਂ ਲੱਗਦਾ ਵੀ ਅੱਜ ਤੂੰ ਨਹੀਂ ਪੁੰਨ ਕਰਕੇ ਆਇਆ।
ਕੌਣ?
ਤੂੰ ਨਹੀਂ ਕੁਛ ਪੁੰਨ ਕਰਕੇ ਆਇਆ।
ਨਾ ਕਰਕੇ ਆਇਆ ਮੈਂ ਤਾਂ। 700 ਦੇ ਕਰਾ ਤੇ ਤੂੰ ਪਹਿਲਾਂ, 700 ਦੇ ਤੂੰ ਪਹਿਲਾਂ।
ਫਿਰ ਅਸੀਂ ਨਹੀਂ ਕਰਕੇ ਆਏ ਹੁਣੇ।
ਬਾਬਾ ਤੁਸੀਂ ਨਹੀਂ ਕਰਕੇ ਆਏ।
ਫਿਰ ਅਸੀਂ ਨਹੀਂ ਕਰਕੇ ਆਏ।
ਤੁਸੀਂ ਨਹੀਂ ਭਰਾ, ਆਪਦੀ ਗੱਲ ਮੇਰੇ ਤੇ ਨਾ ਨਾ ਥੋਪ।
ਪਹਿਲਾਂ ਪੁੰਨੇ ਕੱਢ ਫਿਰ ਤੂੰ।
ਉਰੇ ਆ ਯਾਰ ਮੁੰਡਾ, ਆ ਜਾ ਯਾਰ, ਕਿੱਧਰ ਗਿਆ ਬਲਦੀ?
ਓਏ ਆਇਆ ਇਧਰ।
ਖਾਨ ਆ ਮੈਂ ਕਿਤੇ ਮਾਰ ਕੇ ਲੈਣ ਡਿੱਗੂਗਾ ਇੱਧਰ ਦੂਜਾ ਜੇਬ ਵਾਲਾ, ਜੇਬ ਵਾਲਾ।
ਲੈ ਵੇਚਤਾ ਯਾਰ, ਬਲਦੀ ਕਹਦੇ ਨੂੰ ਮਾੜਾ ਜਿਹਾ।
ਮੈਂ ਤਾਂ ਕਹਿ ਦੂੰ ਉਹਦੀ।
ਮੈਂ ਕਹਿ ਦੇ ਫਿਰ। ਫੜ ਲੈ।
ਨਹੀਂ ਤਾਂ ਫੜ ਲਾਂਗੇ, ਤੇਰੇ ਕੋਲ ਹੈ ਮੇਰੇ।
ਫੜ ਲੈ, ਫੜ ਲੈ, ਇਹਦਾ ਕੀ
ਫੜ ਲਾ ਹੁਣ, ਇਹ ਕਿਹੜਾ ਤੱਤਾ।
ਉਹ ਤੇਰੇ ਹੱਥ 'ਚ ਕਿਹੜਾ ਸੀ।
ਆ ਫੜਾ ਯਾਰ ਪੈਸੇ।
ਪਹਿਲਾਂ ਨੇ ਦੱਸ
ਪੈਸੇ ਤਾਂ ਦੇ ਦਾਂਗੇ, ਕੋਈ ਗੱਲ ਨਹੀਂ, ਪੈਸੇ ਭੱਜਦੇ ਆ ਮੰਡੀ ਛੱਡ ਕੇ।
ਪੈਸਿਆਂ ਨੂੰ ਕੀ ਆ, ਪੈਸਿਆਂ ਦੀ ਕਿੱਡੀ ਗੱਲ ਆ ਯਾਰ।
ਉਹ ਦੱਸ ਤਾਂ ਦੇ ਇਹਨੂੰ। ਹਾਂ।
ਕੀ ਦੱਸਾਂ, ਮੈਂ ਤਾਂ ਪੈਸੇ ਕਹੀ ਜਾਣਾ, ਪੈਸੇ ਦੇ।
ਓਏ ਉਹਨਾਂ ਦੀ ਵੀ ਸੀਰੇ ਲੱਗੂ ਤਾਂ ਹੀ ਵੀਡੀਓ।
ਹੈਂ?
ਕਿੰਨੇ ਤੋਂ?
15 ਤੋਂ।
ਫੜ ਲੈ।
ਨਹੀਂ।
ਠੀਕ ਹੈ ਨਹੀਂ?
ਠੀਕ ਹੈ ਫਿਰ, ਠੀਕ ਹੈ।
ਬਲਦੀ ਸਮਝਾ ਦੇ ਕੋ ਤੇਰੇ ਪਿੰਡ ਦਾ।
ਭੈਣੀ ਜੱਸਾ।
ਪਿੰਡ ਦਾ ਹੀ ਆ ਵਿਚਾਰਾ, ਮੇਰੇ ਹੀ ਆ ਬਾਈ ਤਾਂ ਉਹ ਖੜਾ ਇੱਕ ਸਾਡੇ ਪਿੰਡ ਦਾ ਬੱਚਾ।
ਆ ਦੇ 12,000 ਰੁਪਏ ਯਾਰ, ਇਹਨਾਂ ਨੂੰ ਭਜਾ ਕੇ ਭੱਜੂਗਾ ਮੈਂ। 12,000 ਤੂੰ 12,000 ਰੁਪਏ ਕੱਢ।
ਨਹੀਂ ਨਹੀਂ ਯਾਰ।
ਜੇ ਮੈਨੂੰ ਨਾ ਬਣਿਆ ਫਿਰ ਤੈਨੂੰ ਬਣਵਾ ਕੇ ਦੇਣਾ।
ਨਾ ਬਣਿਆ ਤਾਂ ਕੋਈ ਗੱਲ ਨਹੀਂ, ਅੱਲਾ ਦੇਊ ਰੋਟੀ ਰੋਜੀ।
ਤੂੰ ਮੇਰੀ ਗੱਲ ਸੁਣ ਬਾਈ ਯਾਰ।
ਲੈ ਸੁਣਿਆ, ਸੁਣਿਆ।
ਸੁਣ ਲੈ, ਸੁਣ ਲੈ।